ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਡੇ ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਸਾਰੇ ਜਣੇ ਅੰਦਰ ਬੈਠੇ ਸੀਗੇ ਤੇ ਬਾਹਰ ਸੀਨ ਚੱਲਦਾ ਪਿਆ ਸੀਗਾ ਤੇ ਮੈਂ ਸੋਚਿਆ ਚਲੋ ਤੁਹਾਡੇ ਨਾਲ ਗੱਲਬਾਤ ਕਰਾਈਏ। ਸਾਰੇ ਸਾਡੇ ਆਰਟਿਸਟ ਅੰਦਰ ਬੈਠੇ ਨੇ, ਆਜੋ। ਹਾਂਜੀ ਬਾਈ, ਕਿਵੇਂ ਹੋ ਸਾਰੇ?
ਠੀਕ ਆ ਬਾਈ, ਕਿਰਪਾ।
ਆ ਸਾਡੇ ਬਾਈ ਬਾਬਾ ਬਾਈ ਬੈਠੇ ਨੇ ਤੇ ਹਰਦੀਪ ਜੀ ਸਾਡੇ ਮਾਮਾ ਜੀ। ਤੇ ਇੱਕ ਵਾਰੀ ਆਪਾਂ ਤੁਹਾਡੇ ਸਾਰਿਆਂ ਨਾਲ ਗੱਲ ਕਰਵਾਵਾਂਗੇ। ਤੇ ਮਤਲਬ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਮਤਲਬ ਜਿੰਨਾ ਕਹਿ ਲਈਏ ਉਨੀ ਘੱਟ ਆ, ਹਨਾ। ਤੁਸੀਂ ਹਰ ਇੱਕ ਕਮੈਂਟ ਦੇ ਵਿੱਚ ਤੁਸੀਂ ਥੋੜਾ ਗੇਟ ਭੇੜ ਦਿਓ, ਥੋੜਾ ਬਾਹਰ ਸੀਨ ਚੱਲਦਾ ਹੈ। ਕੀ ਹੋ ਗਿਆ?
ਆਈ ਨਹੀਂ।
ਐਨਕ ਲਾਈ ਨਹੀਂ ਸੀ ਜੱਸੀ ਨੇ, ਐਨਕ ਲਾਈ ਨਹੀਂ ਸੀ। ਤੇ ਬਾਵੇ ਬਾਈ ਆਜੋ, ਆਪਾਂ ਬਾਵੇ ਦੀਆਂ ਗੱਲਾਂ ਬਾਤਾਂ ਸੁਣਾਂਗੇ। ਤੁਸੀਂ ਬਾਵੇ ਦੀਆਂ ਗੱਲਾਂ ਬਾਤਾਂ ਬਹੁਤ ਪਸੰਦ ਕਰਦੇ ਹੋ।
ਹਾਂਜੀ
ਤੇ ਹਾਂਜੀ ਬਾਬਾ ਜੀ, ਤੇ ਬਾਬਾ ਇੱਕ ਵਾਰੀ ਨਾ
ਵੀਰੇ, ਮਤਲਬ ਕਿਸੇ ਕਹਾਣੀ ਚ ਨਹੀਂ ਸੀ ਨੂੰ ਬਹੁਤ ਪਿਆਰ ਦਿੱਤਾ ਤੇ ਕਹਾਣੀ ਤਾਂ ਸੱਚੀ ਆ, ਦੁਬਾਰਾ ਫੇਰ ਕਹਿ ਦਿੰਦਾ ਮੈਂ ਹਨਾ।
ਤੇ ਨਹੀਂ ਨਹੀਂ ਨਹੀਂ, ਬਸ ਉਹ ਆਪਾਂ ਉਹ ਬੋਲੂ ਯਾਰ ਬਸ।
ਪਰ ਤੇ ਹੁਣ ਨਵੀਂ ਚੀਜ਼ ਸੁਣਿਆ, ਇਹ ਬਾਬਲੂ ਪਿੰਡ ਬਡਰੁੱਖਾਂ ਦਾ ਕਬੱਡੀ ਖੇਡਦਾ ਰਿਹਾ, ਇਹਦੀ ਕਿਹੜਾ ਲੱਤ ਤੋੜਤੀ।
ਨਹੀਂ ਨਹੀਂ, ਕੁਝ ਨਹੀਂ ਖੇਡ ਨਹੀਂ, ਹਾਂ।
ਅੱਛਾ, ਉਹ ਕਹਿਣੀ ਕੋਈ ਹੋਰ ਨਹੀਂ ਗੱਲ।
ਤੇ ਆ ਜਾ ਮਾਮਾ, ਮਾੜਾ ਮਾਮਾ ਤੇ ਹਾਂਜੀ ਬਾਈ।
ਤੇ ਮਾਮਾ ਆਜੋ, ਮਾਮਾ ਦੀ ਅੱਖਾਂ ਦਿਖਾਓ ਪਹਿਲਾਂ ਤਾਂ, ਸਜਾਖਾਂ ਮਾਮਾ ਕਹਿੰਦੇ।
ਤੇ ਮਾਮਾ ਇੱਕ ਨਾ ਮਾਮਾ ਇਹ ਮਤਲਬ ਕਹਿੰਦੇ ਸੀ ਨਾ, ਕਹਿੰਦੇ ਥੋੜਾ ਉਹ ਖੋਲੋ ਬਾਈ, ਚੈਨਲ ਖੋਲਿਓ। ਤੇ ਇੱਕ ਨਾ ਆਪਣੇ ਥੋੜੇ ਨਾ ਕਮੈਂਟ ਬੋਲਣੇ ਨੇ ਬਾਈ। ਆ ਜਾ ਹਰਦੀਪ ਤੂੰ ਵੀ।
ਹੂੰ।
ਤੇ ਹਰਦੀਪ ਬਾਈ ਸਾਡੇ ਥੋੜੇ ਜਿਹੇ, ਹਾਂ ਹਰਦੀਪ ਬਾਈ ਜੀ, ਇਹ ਸਾਡੇ ਭਾਈ ਬਾਬਾ ਜੀ ਦੇ ਉਹ ਬਣੇ ਨੇ।
ਅੱਛਾ।
ਸਤਿ ਸ਼੍ਰੀ ਅਕਾਲ ਜੀ।
ਤੇ ਹੋਰ ਹਰਦੀਪ ਬਾਈ?
ਬਹੁਤ ਵਧੀਆ ਜੀ, ਕਿਰਪਾ।
ਅੱਛਾ, ਹੋਮ ਪਿਕਚਰ।
ਚਲੋ ਸ਼ੁਕਰ ਆ। ਤੇ ਹਾਂ ਇੱਕ ਮਿੰਟ ਜੀ, ਥੋੜਾ ਉਹ ਖੋਲੋ, ਚੈਨਲ ਖੋਲੋ ਇੱਕ ਵਾਰੀ। ਬਾਬੇ ਮਾੜਾ ਖੋਲੀ।
ਕਿਹੜਾ ਕਿਹੜਾ?
ਕਿਹੜਾ ਚੈਨਲ ਖੋਲ੍ਹਣਾ?
ਆਹੀ ਆਪਾਂ ਮਾੜਾ ਇੱਕ ਦੋ ਬਾਈਆਂ ਦੇ ਨਾਮ ਬੋਲਣੇ ਨੇ ਤੇ ਮੈਂ ਇਹਨਾਂ ਨੂੰ ਕਿਹਾ ਸੀ।
ਅੱਛਾ, ਲੈ ਮੈਂ ਖੋਲਣਾ, ਤੁਸੀਂ ਕਮੈਂਟ ਬੋਲਣੇ।
ਅੱਛਾ ਅੱਛਾ ਅੱਛਾ।
ਹਾਂ ਠੀਕ ਹੈ, ਨਹੀਂ ਜ਼ਰੂਰੀ ਨਹੀਂ ਬਾਈ।
ਹਾਂ ਤੁਸੀਂ ਵੀ ਖੋਲ ਮਾੜਾ, ਤੇਰੇ ਵੀ ਖੋਲੀ ਬਾਬੇ ਮਾੜਾ।
ਹਾਂ,
ਤੇ ਅੱਜ ਸਾਰਿਆਂ ਦੇ ਬਾਈਆਂ ਦੇ ਨਾਮ ਬੋਲਣਾ ਜਿਹੜੇ ਜਿਹੜੇ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਮਾਮੇ ਨੂੰ, ਬਾਈ ਨੂੰ, ਹਰਦੀਪ ਨੂੰ, ਬਾਵੇ ਨੂੰ, ਹਨਾ। ਚਲੋ ਸਾਨੂੰ ਤਾਂ ਪਤਾ ਹੀ ਹੈ, ਤੁਸੀਂ ਤਾਂ ਸਾਨੂੰ, ਮੈਨੂੰ ਤਾਂ ਗਾਲਾਂ ਕੱਢਦੇ ਹੋ ਤੁਸੀਂ ਸਾਰੇ, ਕਿਉਂਕਿ ਕਰੈਕਟਰ ਹੀ ਮੇਰਾ ਇਦਾਂ ਦਾ, ਹਨਾ।
ਨਾ ਨਾ, ਉਹ ਤਾਂ ਕਰੈਕਟਰ ਨੂੰ ਕੱਢਦੇ ਨੇ ਬਬਲੂ, ਕੋਈ ਐ ਨਹੀਂ ਕੱਢਦਾ, ਸਾਰੇ ਵਧੀਆ ਕਮੈਂਟ ਕਰਦੇ ਨੇ, ਸਾਰੇ ਚੰਗੇ ਭਰਾ ਜੁੜੇ ਹੋਏ ਨੇ ਆਪਣੇ।
ਫਿਰ ਗੱਲ ਉਹੀ ਹੈ ਨਾ, ਨੈਗੇਟਿਵ ਕਰੈਕਟਰ ਵੀ ਕਰਨਾ ਜ਼ਰੂਰੀ ਹੈ।
ਹਾਂ ਨਾ ਚਲੋ, ਹਾਂ ਹਾਂ ਬਾਈ।
ਹੈਂ, ਫਿਰ ਉਹ ਕੌਣ ਕਰੂਗਾ?
ਬਾਈ ਬਾਈ ਤੁਸੀਂ ਮਤਲਬ ਤੁਹਾਡੇ ਗਾਲਾਂ ਦੇ ਵਿੱਚ ਵੀ ਪਿਆਰ ਹੁੰਦਾ ਗਾ ਸੱਚੀ, ਜੇ ਤੁਸੀਂ ਗਾਲਾਂ ਵੀ ਦਿੰਦੇ ਹੋ, ਹਨਾ।
ਕਿਹੜੇ ਐਪੀਸੋਡ ਤੇ ਕੱਢਣੇ ਬਾਈ, ਦੱਸਿਓ ਮਾੜਾ ਜਿਹਾ।
ਤੇ ਅੱਜ ਅਸੀਂ ਪਾਵਾਂਗੇ ਕਿਹੜੇ ਦੇ, ਅੱਜ ਇਹਦੇ ਵਿੱਚ ਬੋਲ ਦਿੰਦੇ ਇੱਕ ਦੇ। ਲੈ ਬਾਈ, ਹੁਣ ਤੁਹਾਡੇ ਸਾਰਿਆਂ ਦੇ ਨਾਮ ਅਨਾਉਂਸ ਕਰਾਂਗੇ, ਹਨਾ। ਸੋ ਆ ਜਾ ਬਾਈ, ਬਾਬੇ ਆ ਜਾ ਮਾੜਾ, ਤੂੰ ਵੀ ਕੱਢ ਲੈ ਪਹਿਲਾਂ ਦੇ ਹੁਣ ਤੂੰ।
ਹਾਂਜੀ ਬਾਈ, ਹਾਂ ਹਾਂ ਬਸ ਤੁਸੀਂ।
ਤੇ ਇੱਕ ਵਾਰੀ ਸਾਰੇ ਹਨਾ ਬੋਲ ਦਿਓ ਬਾਈ। ਆਹ ਕਿਹੜਾ ਗਾ? ਜਸਪਾਲ ਆ ਬਾਈ, ਜਸਪਾਲ ਕਾਂਜਲਾ ਬਾਈ।
ਹਾਂ
ਇੱਕ ਵਾਰੀ ਤੁਹਾਡੇ ਲਈ, ਹਰਦੀਪ ਬਾਈ ਤੁਹਾਡੇ ਵਾਲੇ ਤੋਂ ਕੱਢ ਲਓ ਇੱਕ ਵਾਰੀ, ਹਨਾ ਤੁਸੀਂ ਵੀ।
ਹਾਂ, ਜਸਪਾਲ ਚੰਗਾਲ ਤੋਂ ਬਾਈ ਨੇ ਬਹੁਤ ਸੋਹਣਾ ਕਮੈਂਟ ਕਰਿਆ ਹਨਾ,
ਹਾਂ
ਹੂੰ।
ਤੇ ਦੁਆਵਾਂ ਦਿੱਤੀਆਂ ਸਾਨੂੰ।
ਹਾਂ,
ਤੇ ਸੋਨੀਆ,
ਸੋਨੀਆ ਮਾਮਾ ਜੀ ਬਾਰੇ ਬੋਲੇਗਾ।
ਸੋਨੀਆ, ਹਾਂ ਮਾਮਾ ਜੀ ਕਹਿੰਦਾ ਮਾਮਾ ਜੀ ਦਾ ਬਹੁਤ ਸੋਹਣਾ ਕੰਮ, ਕੰਮ ਦਾ ਬਹੁਤ।
ਮਾਮਾ ਜੀ thank you ਕਹੋ ਜੀ।
ਧੰਨਵਾਦ, ਧੰਨਵਾਦ ਜੀ।
ਹਾਂ,
ਸੋਨੀਆ ਜੀ ਧੰਨਵਾਦ ਜੀ ਕਹੋ ਜੀ, ਸੋਨੀਆ ਜੀ।
ਇੱਕ ਫਨੀ ਫਨੀ ਟੂਲਸ ਉਹਨਾਂ ਨੇ ਕਮੈਂਟ ਕਰਿਆ ਬਹੁਤ
ਧੰਨਵਾਦ ਜੀ ਸੋਨੀਆ ਜੀ।
ਹਾਂ ਹਾਂ ਹਾਂ, ਫਣੀ ਨੇ ਬਹੁਤ ਜਲਦੀ ਬਸਦੇ ਰਹੋ ਬਾਈ।
ਸਾਰਾ, ਕਾਫੀ ਲੰਮਾ ਕਰਿਆ। ਤੁਹਾਡੀਆਂ ਸਾਰੀਆਂ ਐਕਟਿੰਗ ਵਧੀਆ ਹੁੰਦੀ ਹੈ, thank you ਵੀਰੇ, ਬਹੁਤ ਜਿਉਂਦੇ ਵਸਦੇ ਰਹੋ। ਇੱਕ ਕੌਰ ਵਾਰਨਿੰਗ ਇਹ ਵੀਰੇ ਘਰ ਕਿਸ ਦਾ?
ਇੱਕ ਔਰ ਵਾਰ, ਹਾਂ
ਇਹ ਕੌਰ ਵਾਰਿੰਗ I think ਆਪਣਾ ਲੌਂਗੋਵਾਲ ਤੋਂ ਨੇ ਸ਼ਾਇਦ, ਜੇ ਮੇਰੇ ਧਿਆਨ ਚ ਹੋਵੇ, ਕਿਉਂਕਿ ਕਮੈਂਟ ਕਰਦੇ ਸੀ, ਕਹਿੰਦੇ ਵੀ
ਇਹ ਹਾਂ ਸ਼ਾਇਦ। ਤੇ ਹਾਂ ਬਾਬੇ ਬਾਈ, ਇਹ ਆਪਣੇ ਨਾ ਹਰ ਇੱਕ ਵੀਡੀਓ ਤੋਂ ਕਰਦੇ ਆ ਬਾਈ, ਇਹ ਕੌਰ ਵਾਰਨਿੰਗ ਬਹੁਤ ਸੋਹਣੇ ਕਮੈਂਟ ਕਰਦੇ ਆ ਆਪਣੇ ਪ੍ਰਤੀ।
ਹਾਂ ਬਹੁਤ ਸੋਹਣਾ ਕਮੈਂਟ ਕਰਦੇ ਆ ਬਾਈ, thank you support ਕਰਦੇ ਰਹੋ ਹਨਾ।
ਤੇ ਹਰਦੀਪ ਬਾਈ ਤੁਸੀਂ ਵੀ ਬੋਲ ਸਕਦੇ ਹੋ ਨਾ, ਕਿਹੜੀ ਵੀਡੀਓ ਕੱਢੀ ਆ ਹਰਦੀਪ? ਤੇ ਦੂਜੀ ਵਾਲੀ ਤੇ ਕੱਢਣਾ ਇੱਕ ਵਾਰੀ, ਇੱਕ ਵਾਰੀ ਉਹਦੇ, ਇੱਕ ਮਿੰਟ ਮੈਂ ਚਲੋ।
ਬਲੌਗ।
ਹਾਂ, ਇੱਕ ਕਮੈਂਟ ਆਇਆ ਬਾਈ ਸਾਨੂੰ ਸਿਮਰਨ ਧਾਲੀਵਾਲ ਜੀ ਦਾ, ਬਹੁਤ ਸੋਹਣਾ। ਬਾਈ ਜੀ ਬੋਲ ਦਿਓ ਕਮੈਂਟ ਤੁਸੀਂ।
ਹਾਂਜੀ ਹਾਂਜੀ ਹਾਂਜੀ। ਇਹ ਸਿਮਰਨ ਧਾਲੀਵਾਲ ਜੀ ਨੇ, ਜਿਨ੍ਹਾਂ ਨੇ ਬਹੁਤ ਸੋਹਣਾ ਮੈਸੇਜ ਕੀਤਾ ਹੈਗਾ। ਕਹਿੰਦੇ ਸੋਹਣਾ ਬਲੌਗ ਹੁੰਦਾ, ਫਨੀ ਹੁੰਦਾ ਬਹੁਤ, ਸੀਰੀਜ਼ ਬਹੁਤ ਸੋਹਣੀਆਂ ਹੁੰਦੀਆਂ ਤੁਹਾਡੀਆਂ ਕਹਿੰਦੇ ਸਾਰੇ।
ਫਨੀ ਹੁੰਦਾ ਬਹੁਤ ਹੀ ਸੀ, ਹਾਂ ਸੋਹਣੀ ਆ।
ਬਹੁਤ ਬਹੁਤ ਧੰਨਵਾਦ ਜੀ।
ਹਾਂ
Thank you ਜੀ, thank you.
ਇਸੇ ਤਰ੍ਹਾਂ ਸਾਨੂੰ ਪਿਆਰ ਦਿੰਦੇ ਰਹੋ ਤਾਂ
ਇਹ ਤਾਂ ਸੇਮ ਦੀ ਕਰ ਲਿਆ।
ਹਾਂ ਉਹੀ ਬੱਚੇ ਦੇ ਵਿੱਚੋਂ।
ਕਿ ਸਾਨੂੰ ਹੌਸਲਾ ਵੱਧ ਸਕੇ ਤੇ ਅਸੀਂ ਇਦੋਂ ਵੀ ਸੋਹਣੀਆਂ ਸੋਹਣੀਆਂ ਵੀਡੀਓਜ਼ ਤੁਹਾਨੂੰ
ਹਾਂ ਤੇ ਹੋਰ ਬਾਈ ਤੇ
ਭੇਜ ਸਕੀਏ।
ਆਹ ਕੌਣ ਨੇ?
ਇੱਕ ਕੌਰ ਵਾਰਨਿੰਗ ਦਾ ਇੱਕ ਹੋਰ ਕਮੈਂਟ ਕਰਿਆ, ਕਹਿੰਦਾ ਮਾਮੇ ਨੇ ਨਸੀਬੋ ਨੂੰ ਫੋਨ ਦੇਣਾ ਤਾਂ ਹੀ ਬਾਵੇ ਵੀਰੇ ਫੋਨ ਮੰਗਦਾ, ਵੀ ਤਾਂ ਹੀ ਵੀ ਬਾਵੇ ਤੋਂ ਫੋਨ ਮੰਗਦਾ।
ਹਾਂ ਕੋਈ
ਸਹੀ ਗੱਲ ਹੈ, ਇਹ ਕਿਤੇ
ਤੇ
ਸਹੀ ਗੱਲ ਹੈ।
ਨਾ ਕਿਤੇ ਅੰਦਰ ਗੱਦੀ ਬਈ ਮਾਮਾ ਆਪਾਂ ਉਹਦੀਆਂ ਵਿਉਂਤਾਂ ਘੱਟਦੇ ਹਨਾ, ਉਹਦੇ ਨਾਲ ਉਹ ਜਾਟੀ
ਹਾਂ ਕਿਉਂ ਮਾਮਾ?
ਹਾਂ, ਕੌਰ
ਸ਼ਾਟੀ ਕਹਿ ਵੀ ਸਕਦੇ ਆਪਾਂ।
ਹਾਂ ਉਹ ਸਿੱਧੀ ਇੱਕ ਬਾਈ ਕਿਹੜੀ ਅਮਰਜੀਤ,
ਵਾਰਨਿੰਗ ਜੀ, ਧੰਨਵਾਦ ਧੰਨਵਾਦ।
ਹਾਂ, ਇੱਕ ਅਮਰਜੀਤ ਕੌਰ ਮੈਡਮ ਜੀ ਦਾ ਕਮੈਂਟ ਆਇਆ, ਕਹਿੰਦਾ ਸਿੱਧੀ ਸਾਦੀ ਪੰਜਾਬੀ ਬੜੀ ਘੈਂਟ ਹੈ ਮਿੱਠੂ ਦੀ।
ਅਮਰਜੀਤ
Thank you ਜੀ
thank you ਜੀ ਬਾਈ।
Thank you, ਬਹੁਤ
ਬਹੁਤ ਬਹੁਤ।
ਤੇ
ਪਿਆਰ ਕਰਦੇ ਆ ਲੋਕ,
ਜਸਵਿੰਦਰ ਘੁਮਾਣ
ਤੁਸੀਂ ਬੋਲ
ਬਹੁਤ ਪਿਆਰ।
ਜੀ।
ਤੇ ਸੁਖਦੀਪ ਕੌਰ ਜੀ ਸਾਡੇ,
ਮਿੱਠੂ ਬਾਈ ਜੀ ਕਾਫੀ ਕਫ ਵਟਣਾ ਬੰਦ ਕਰ ਲਿਆ ਕਰੋ, ਇਹ ਵੀ ਸਾਨੂੰ ਅਮਰਜੀਤ ਕੌਰ ਨੇ ਇਹ ਜਾਣ ਕੇ ਖੁੱਲੇ ਰੱਖੇ ਹੁੰਦੇ ਜੀ ਸਾਡੇ ਹਨਾ,
ਇਹ ਤਾਂ ਹੁਣ ਵੀ ਖੁੱਲੇ ਨੇ ਵੀਰੇ।
ਜਾਨ ਵੱਜ ਗਈ ਜੀ।
ਹਾਂ ਬਾਈ ਤੁਸੀਂ ਵੀ ਬੋਲ ਦੋ ਹਨਾ, ਜੇ ਕੋਈ ਕਈ ਵਾਰ ਨਾਮ ਆਉਂਦਾ ਕੋਈ ਜਿਹੜਾ ਲੱਗਦਾ, ਬਸ ਕੱਲੇ ਮਤਲਬ ਜਿਹੜੇ ਕਮੈਂਟ ਕਰਦੇ ਉਹਨਾਂ ਨਾਮ ਹੀ ਬੋਲ ਦੋ, ਕੱਲੇ ਨਾਮ ਹੀ ਬਹੁਤ ਆਪਣਾ।
ਹਾਂ ਕਰੈਕਟਰ ਦੇ ਅਕੋਰਡਿੰਗ। ਹਾਂ, ਤੇ ਇੱਕ ਕੁਲਦੀਪ ਕੌਰ ਜੀ ਦਾ ਕਮੈਂਟ ਆਇਆ, ਕਹਿੰਦੇ ਲਵਦੀਪ ਦਾ ਪੇਕਾ ਘਰ ਕਿਹੜਾ?
ਕੁਲਦੀਪ ਕੌਰ ਜੀ ਦਾ। ਹੂੰ
ਲਓ ਜੀ ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੰਦਾ, ਜਿੱਥੇ ਆਪਾਂ ਸ਼ੂਟ ਕਰਦੇ ਹੁੰਦੇ ਨਾ, ਲਵਪ੍ਰੀਤ ਦਾ ਇਹੀ ਪੇਕਾ ਘਰ ਹੈ, ਠੀਕ ਹੈ ਜੀ,
ਹਾਂ ਇਹੀ ਪਿਕ ਕਰ ਬਕਸੀ ਵਾਲਾ।
ਬਖਸ਼ੀ ਵਾਲਾ
ਬਖਸ਼ੀਵਾਲ ਹਨਾ।
ਹਾਂ
ਤੇ ਸਹੁਰੇ ਹੈਗੇ ਉਹਨਾਂ ਦੇ ਨਾਲ ਹੀ ਖੰਡਾਲ ਪਿੰਡ ਹੈ, ਇੱਥੋਂ 3 ਕਿਲੋਮੀਟਰ ਤੇ ਨੇ।
ਹਾਂ,
ਓਕੇ ਓਕੇ।
ਹਾਂਜੀ ਹਾਂਜੀ ਹਾਂ।
ਤੇ ਇੱਕ ਬਾਈ ਮਤਲਬ ਆਪਾਂ ਕੀ ਕਹਿੰਦੇ ਸੀਗੇ,
ਜਿੱਥੇ ਅਸੀਂ ਵੀਡੀਓ ਬਣਾਉਂਦੇ ਹਾਂ, ਇੱਕ ਆਇਆ ਹੋਇਆ ਸਾਨੂੰ।
ਇੱਕ ਨਾ ਸ਼ਹਿਰ ਜਾਂ ਪਿੰਡ ਦਾ ਨਾਮ ਵੀ ਲਿਖ ਦਿਆ ਕਰੋ ਬਾਈ, ਅਸੀਂ ਹਨਾ ਉਹ ਵੀ ਬੋਲਦਿਆ ਕਰਾਂਗੇ ਯਾਰ ਅਸੀਂ।
ਹਾਂਜੀ ਹਾਂਜੀ, ਹਾਂ ਵੀ ਤੁਸੀਂ ਡਿਸਟ੍ਰਿਕਟ ਕਿਹੜੀ ਹੈ ਤੁਹਾਡੀ ਨਾ, ਪਿੰਡ ਸ਼ਹਿਰ ਕਿਹੜਾ ਬਾਈ।
ਹਾਂ
ਇੱਕ ਭਵਨਜੀਤ ਕੌਰ ਜੀ ਦਾ ਮੈਸੇਜ ਆਇਆ, ਕਹਿੰਦੇ ਲਵਪ੍ਰੀਤ ਦਾ ਘਰ ਕਿਹੜਾ ਜਿੱਥੇ ਵੀਡੀਓ ਬਣਾਉਣੇ ਹੋ? ਹਾਂਜੀ ਉਹੀ ਘਰ ਆ ਬਾਈ ਜੀ ਜਿੱਥੇ ਵੀਡੀਓ ਬਣਾਉਣੇ ਅਸੀਂ।
ਤੇ ਬਾਈ ਹੋਰ ਇੱਕ ਬਾਈ ਹੈਗਾ ਨਿਰਮਲਜੀਤ ਕੌਰ, ਇਹਨਾਂ ਦਾ ਵੀ ਮਾਮੇ ਪ੍ਰਤੀ ਬਹੁਤ ਸੋਹਣਾ ਕਮੈਂਟ ਆਏਗਾ, ਸੋ ਧੰਨਵਾਦ ਜੀ। ਇੱਕ ਆਪਣੇ ਹਰੀਸ਼ ਕੁਮਾਰ ਜੀ ਨੇ, ਤੇ ਇਹਨਾਂ ਦਾ ਵੀ ਬਹੁਤ ਵਧੀਆ ਕਮੈਂਟ ਕੀਤਾ ਬਾਈ ਹਰੀਸ਼ ਕੁਮਾਰ ਜੀ ਦਾ।
ਹੂੰ ਹੂੰ
ਆਪਣੇ ਹੋਰ ਕਿਹੜੇ ਹੋ ਸਕਦੇ ਆ ਬਾਈ
ਇੱਕ ਹੋਰ
ਆਪਣੇ?
ਅਮਰਜੀਤ ਜੀ ਕੌਰ ਜੀ ਦਾ ਮੈਸੇਜ ਆਇਆ, ਕਹਿੰਦੇ ਮਿੱਠੂ ਬਾਕੀ ਤਾਂ ਠੀਕ ਹੈ ਤੇ ਕਹਿੰਦੇ ਛੜਾ ਹੀ ਸੋਹਣਾ ਲੱਗਦਾ।
ਅੱਛਾ
ਕਿਆ ਬਾਤ ਹੈ ਜੀ, ਸਹੀ ਗੱਲ ਹੈ।
ਹਾਂ ਕਿਆ ਬਾਤ ਹੈ।
ਕੀ ਨਾਮ ਹੈ?
ਅਮਰਜੀਤ ਕੌਰ।
ਅਮਰਜੀਤ। ਧੰਨਵਾਦ ਭੈਣੇ,
ਤੇ ਇੱਕ ਬਾਈ ਸਾਡਾ ਇੱਕ ਸਾਡੇ ਉਹਦੇ ਵਿੱਚ ਨੇ ਸੌਰਵ ਸੂਦ, ਇਹਨਾਂ ਨੇ ਬਾਈ ਦੇ ਮਾਮੇ ਪ੍ਰਤੀ ਬਹੁਤ ਸੋਹਣਾ ਕਮੈਂਟ ਕਰਿਆ, ਕਹਿੰਦਾ ਮਾਮਾ ਬਹੁਤ ਵਧੀਆ ਕੰਮ ਕਰ ਰਿਹਾ ਮਾਮਾ ਜੀ।
ਹਾਂ, ਜ਼ਰੂਰੀ ਹੈ ਜੀ।
ਹਾਂਜੀ ਹਾਂ ਜੀ।
Thank you.
ਇੱਕ ਸਾਡੇ ਹੈਗਾ ਸਲੀਪੀ ਬਾਈ, ਕਾਫੀ ਮਤਲਬ ਜੀਮੇਲ ਆਈਡੀ ਕਾਫੀ ਵੱਡੀ ਆ।
ਹਾਂ।
ਤੇ ਉਸ ਤੋਂ ਬਾਅਦ ਰਮਨਦੀਪ ਕੌਰ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਅੱਗੇ ਬਾਬੀ ਆਪਣਾ ਬਾਈ ਇਹ ਕਾਫੀ ਟਾਈਮ ਤੋਂ ਆਪਣੇ ਨਾਲ ਜੁੜਿਆ ਹੋਇਆ ਬਾਈ ਬਲਵਿੰਦਰ ਸਿੰਘ ਹੈਗਾ, ਬਲਵਿੰਦਰ ਸਿੰਘ ਮੜਹਾਰ ਹੈ ਕਿ ਮਹਿੰਦਰ ਮੰਡੇਰ ਬਾਈ
ਹੂੰ ਹੂੰ ਮੰਡੇਰ, ਮੰਡੇਰ, ਹਾਂ, ਬਲਵਿੰਦਰ ਸਿੰਘ
ਮੁੰਡੇ
ਮੰਡੇਰ।
ਮੰਡੇਰ ਦਾ।
ਤੇ ਬਾਈ ਜੀ ਹਾਂ ਹਾਂ ਬਾਈ ਸ਼ਿਵ ਨਾਲ ਕੰਮ ਕਰਦੇ ਸੀ।
ਕਹਿੰਦਾ ਬਾਈ ਤੁਸੀਂ ਬਹੁਤ ਚਿਰਾਂ ਤੋਂ ਜਾਣਦੇ ਹੋ, ਜਦੋਂ ਤੁਸੀਂ ਪਹਿਲੀਆਂ, ਹਾਂ, ਸ਼ਿਵ ਨਾਲ ਕਹਿੰਦੇ ਕੰਮ ਕਰਦੇ ਸੀਗੇ।
ਹਾਂ ਬਾਈ, ਅਸੀਂ ਸ਼ਿਵ ਨਾਲ ਬਾਈ ਨਾਲ ਬਹੁਤ ਕੰਮ ਕਰਦੇ ਹਾਂ ਤੇ ਕਰ ਵੀ ਰਹੇ ਹਾਂ।
ਬਾਵਾ ਫਤਿਹ ਤੁਸੀਂ ਸਭ, ਮੈਂ ਉੱਥੋਂ ਤੋਂ ਤੁਹਾਨੂੰ ਦੇਖਦਾ ਆ ਰਿਹਾ।
ਹੂੰ
ਬਾਵਾ ਵੀਰ, ਤੁਸੀਂ ਆਪਦੇ ਰੋਲ ਵਧੀਆ ਕਰਦੇ ਹੋ, ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਖੁਸ਼ੀਆਂ ਬਖਸ਼ੇ। Thank you ਬਾਈ ਜੀ।
Thank you ਬਾਈ ਜੀ।
ਸਟਾਰਟਿੰਗ ਅਸਲ 'ਚ ਅਸੀਂ ਬਾਈ ਸ਼ਿਵ ਦੇ ਚੈਨਲ ਤੋਂ ਕਰੀ ਸੀ ਨਾ, ਸ਼ਿਵ ਬਾਈ ਹੋ ਗਿਆ ਸਾਡਾ ਨਾ, ਫਤਿਹ ਹੋ ਗਿਆ ਵੀਰਾ ਸਾਡਾ, ਅਸੀਂ ਇਕੱਠੇ, ਮੈਂ ਬਾਬਲੂ ਸੀ ਇਕੱਠੀ ਸਟਾਰਟਿੰਗ ਕਰੀ ਸੀਗੀ।
ਹੂੰ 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 ਹਾਂ ਸੇਮੀ ਹੋ ਗਿਆ ਬਾਈ, ਸੇਮੀ ਹੋ ਗਿਆ, ਸੈਮੀ ਸੈਲਜ।
ਤੇ ਬਸ ਉਹੀ ਗੱਲ ਵੀ ਚਲੋ ਚੱਲ, ਹਾਂ, ਅਸੀਂ ਵੀ ਹੋ ਗਿਆ ਮੁੰਡਾ ਦਿੜਬੇ ਤੋਂ ਨਾ, ਹਾਂ, ਸ਼ੈਲਜਾ ਕੁੜੀ ਹੋ ਗਈ ਸੰਗਰੂਰ ਤੋਂ ਆ ਜੀ।
ਤੇ ਅਸੀਂ ਸਾਰੇ ਨਾਲ ਮਤਲਬ
ਅਸੀਂ ਸਾਰੇ ਰਲ ਮਿਲ ਕੇ ਸਾਡੀ ਹੁਣ ਵੀ ਇੱਕੋ ਟੀਮ ਹੀ ਆ ਸਾਡੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ
ਤੇ ਬਸ ਉਹੀ ਗੱਲ ਆ ਵੀ ਜਿਵੇਂ ਜਿਵੇਂ ਕੰਮ ਮਿਲੀ ਜਾਂਦਾ ਉਵੇਂ ਉਵੇਂ ਕਰੀ ਜਾਂਦੇ ਆ।
ਕੰਮ ਮਿਲੀ ਜਾਂਦਾ, ਥੋੜ੍ਹਾ ਥੋੜ੍ਹਾ ਟਾਈਮ ਨਹੀਂ ਮਿਲਦਾ ਗਾ ਬਾਈ, ਹੈ ਨਾ।
ਹਾਂ ਵੀਰੇ, ਹਾਂ
ਤੇ ਤੁਸੀਂ ਬਾਈ ਬਲਵਿੰਦਰ ਸਿੰਘ ਜੀ, ਤੁਹਾਡਾ ਬਹੁਤ ਦਿਲੋਂ ਦਿਲੋਂ ਧੰਨਵਾਦ ਸੱਚੀ।
ਹਾਂ
ਤੇ ਬਾਈ ਪਰਮਜੋਤ ਸਿੰਘ, ਇਹਨਾਂ ਦਾ ਵੀ ਧੰਨਵਾਦ ਬਾਈ, ਗੋਡ ਬਲੈਸ you ਕਿਹਾ ਇਹਨਾਂ ਨੇ। ਤੇ ਬਾਈ it's Arsh Cheema, thank you ਬਾਈ ਜੀ। ਤੇ ਸਾਡੇ ਜੈਸਮੀਨ ਬਾਈ ਜੀ 223, ਇਹਨਾਂ ਦਾ ਵੀ ਧੰਨਵਾਦ ਜੀ। ਤੇ ਸਾਡੇ ਇਕਨੂਰ ਸਿੰਘ, thank you ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਸਾਡੇ ਕਰਮਜੀਤ ਕੌਰ ਜੀ, ਬਾਈ ਨੇ ਬਹੁਤ ਵਧੀਆ ਸਟੋਰੀ ਸੋਹਣੀ ਲਵਪ੍ਰੀਤ ਨੇ ਨਵੀਂ ਨਵੀਂ ਵਾਲੀ, ਅੱਛਾ ਬਾਈ ਜੀ ਤੁਹਾਡਾ ਬਹੁਤ thank you. ਤੇ ਸਾਡੇ ਹਰਪ੍ਰੀਤ ਕੌਰ ਜੀ ਤੇ ਸਾਡੇ ਪ੍ਰੀਤ ਕੌਰ ਜੀ, ਤੇ ਇਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਸਾਡੇ ਉਸ ਤੋਂ ਬਾਅਦ ਆ ਗਏ ਨਰਿੰਦਰ ਬਾਈ 592, ਇਹਨਾਂ ਦਾ ਵੀ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਸਾਡੇ ਮੁਹੰਮਦ ਅਸਲਾਮ, ਇਹਨਾਂ ਦਾ ਵੀ ਧੰਨਵਾਦ ਬਾਈ ਜੀ। ਤੇ ਸਾਡੇ ਜੈਸਮੀਨ 223, ਇਹਨਾਂ ਨੇ ਦੁਬਾਰਾ ਫਿਰ ਤੋਂ ਕਮੈਂਟ ਕਰਿਆ ਬਾਬੇ ਪ੍ਰਤੀ, ਬਾਬੇ ਬਾਈ ਤੇਰੇ ਪ੍ਰਤੀ ਕਰਿਆ, ਬਾਬਾ ਦੇ ਲਵਪ੍ਰੀਤ ਬਾਈ ਦੀ ਵੀ ਜੋੜੀ ਬਹੁਤ ਸੋਹਣੀ ਹੈ।
ਹਾਂ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਤੁਹਾਡਾ ਪਿਆਰ ਸਾਨੂੰ ਕਰਦੇ ਰਹੋ ਐਵੇਂ, ਹਨਾ।
ਹਾਂ ਤੇ ਬਾਈ ਜਸਪਾਲ ਚੰਗਾਲ, ਇਹ ਸਾਡੇ ਬਾਈ ਲਾਗੇ ਮਤਲਬ ਪਿੰਡ ਦੇ ਨੇ ਇਹ ਚੰਗਾਲ, ਮਸਤੂਮ ਸਾਹਿਬ ਦੇ ਲਾਗੇ।
ਚੰਗਾਲ, ਚੰਗਾਲ ਬਾਈ, ਮਸਤਨ ਸਾਹਿਬ ਦੇ ਕੋਲ ਪਿੰਡ ਪੈਂਦਾ ਚੰਗਾਲ।
ਤੇ ਬਾਈ ਹਾਂ ਜਸਪਾਲ ਬਾਈ ਜੀ, ਇਹ ਤੁਸੀਂ ਤੁਹਾਡਾ ਬਹੁਤ ਧੰਨਵਾਦ ਹਨਾ। ਆਪਾਂ ਮਿਲਾਂਗੇ ਜਲਦੀ, ਮਸਤੂਮ ਸਾਹਿਬ ਮਿਲਾਂਗੇ ਹਨਾ। ਤੇ ਤੁਹਾਨੂੰ ਸਾਰੀ ਟੀਮ ਨਾਲ ਵੀ ਮਿਲਾਵਾਂਗੇ, ਕੋਈ ਗੱਲ ਨਹੀਂ ਬਾਈ, ਸਮਾਂ ਆਉਣ ਤੇ ਹਨਾ। ਤੇ ਬਾਈ ਸਤਨਾਮ ਸਿੰਘ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਵਧੀਆ ਬਲੌਗ ਹੁੰਦਾ ਬਾਈ ਕਹਿੰਦਾ ਬਬਲੂ ਦਾ। ਤੇ ਉਸ ਤੋਂ ਬਾਅਦ ਹੈਗਾ ਬਾਈ ਰਾਮ ਸਿੰਘ ਜੀ ਢਿੱਲੋਂ, ਰਾਮ ਸਿੰਘ ਢਿੱਲੋਂ ਜੀ ਬਾਈ ਛੋਟੇ ਵੀਰ ਖੰਨੇ ਤੋਂ ਆਉਂਦੇ ਆ ਬਾਈ। ਇਹ ਤੁਹਾਡੇ ਪ੍ਰਤੀ ਕਿਤੇ ਖੰਨੇ ਤੋਂ ਕਿਵੇਂ ਕਿਹਨਾਂ ਨੇ ਕਮੈਂਟ ਕਰਿਆ ਸੀ ਬਾਈ ਨੇ? ਬਾਈ ਕਹਿੰਦਾ ਮੈਂ ਛੋਟੇ ਵੀਰ ਕਹਿੰਦਾ ਜੇ ਖੰਨੇ ਆਉਣੇ ਹੁੰਦੇ ਨਾ ਤਾਂ ਪਿੰਡ ਵੀ ਆ ਕੇ ਜਾਇਆ ਕਰੋ, ਖੰਨੇ ਤੋਂ ਕਹਿੰਦਾ 9 ਕਿਲੋਮੀਟਰ ਪਿੰਡ ਆ ਸਾਡਾ ਢਿੱਲਵਾਂ। ਤੁਹਾਨੂੰ ਕਹਿੰਦੇ ਨੇ ਮੈਨੂੰ ਲੱਗਦਾ ਬਾਈ ਇਹ ਹਰਦੀਪ ਬਾਈ ਨੂੰ ਕਹਿੰਦੇ ਨੇ। ਢਿੱਲਵਾਂ ਤੁਹਾਡੇ ਲਾਗੇ ਪੈਂਦਾ
ਢਲਵਾਂ ਤਾਂ ਆ ਰਹਿ ਗਿਆ, ਸਾਡੇ ਕੋਲ ਰਹਿ ਗਿਆ।
ਸ਼ਾਇਦ, ਫਿਰ ਤੁਹਾਡੇ ਬਾਰੇ ਕਮੈਂਟ ਕਰਿਆ ਜੀ ਬਾਈ ਨੇ।
ਹਾਂ ਤੁਹਾਡੇ
ਖੰਨੇ ਗਏ ਇਹਨਾਂ ਨੇ।
ਹਾਂ ਖੰਨੇ ਬਣੀ ਇਹ ਢਿੱਲਵਾਂ ਤਾਂ ਆਪਣੇ ਉਧਰ ਹੀ ਆ ਗਿਆ ਪਿੰਡ ਪੱਖੋਂ ਕੇ ਲਵੇ।
ਹਾਂ,
ਹਾਂ ਨਾ ਕਈ ਆ ਢਲਵਾਂ, ਉਧਰ ਵੀ ਹੈਗਾ,
ਹਾਂ ਅੱਛਾ,
ਢਿੱਲਵਾਂ ਵੀ ਕਈ ਆ ਗਏ ਨਾ।
ਉਧਰ ਵੀ ਹੈਗਾ।
ਸਾਡੇ ਬਲਜੀਤ ਕੌਰ ਜੀ, ਇਹਨਾਂ ਧੰਨਵਾਦ ਜੀ। ਸਾਡੇ ਸੁਖਵਿੰਦਰ ਕੌਰ ਜੀ, ਵੈਰੀ ਨਾਈਸ। ਸਾਡੇ ਸੁਖਵਿੰਦਰ ਕੌਰ ਜੀ ਮੈਨੂੰ ਲੱਗਦਾ ਸਾਡੇ ਘਰੋਂ ਜੀ ਆ ਗਏ ਕੁਛ। ਤੇ ਉਸ ਤੋਂ ਬਾਅਦ ਕਰਮਜੀਤ ਕੌਰ ਜੀ, ਮਾਮਾ ਜੀ ਦਾ ਬਹੁਤ ਵਧੀਆ, ਤੇ ਮਾਮਾ ਜੀ ਤੁਹਾਡੇ ਪ੍ਰਤੀ ਇਹ।
ਬਾਪੂ ਅਮੋਲ, ਬਾਪੂ ਅਮਲੋਹ ਦਾ।
ਅਮਲੋਹ ਤੋਂ ਆ, ਹਾਂ।
ਹਾਂ, ਬਾਪੂ ਅਮਲੋਹ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸ਼ਾਇਦ ਮੈਨੂੰ ਲੱਗਦਾ ਬਾਪੂ ਹੋਰੀ ਇੱਥੇ ਮਿਲ ਕੇ ਵੀ ਗਏ ਸੀ ਸ਼ਾਇਦ ਸਾਨੂੰ। ਤੇ ਇਕਨੂਰ ਸਿੰਘ ਨੇ ਦੁਬਾਰਾ ਫੇਰ ਤੋਂ ਆਇਆ ਕਮੈਂਟ। ਤੇ ਸਾਡੇ ਜਸਪ੍ਰੀਤ ਸਿੰਘ ਜੱਸੀ ਜੀ, ਤੇ ਬਹੁਤ thank you ਜੀ। ਤੇ ਉਸ ਤੋਂ ਬਾਅਦ ਗੁਰਨੂਰ ਢੀਂਡਸਾ, ਮਾਮਾ ਜੀ ਕਦੋਂ ਲੰਗੜਾ ਸੀਨ ਬਹੁਤ ਸੋਹਣੇ ਲੱਗਦੇ ਨੇ, ਲੰਗੜਾ ਕੇ ਬਹੁਤ ਮਸਤ, ਠੀਕ ਹੈ।
ਕਰਨਾ ਪੈਂਦਾ ਜੀ, ਜਿਹੋ ਜਿਹਾ
ਹਾਂ
ਹਾਂ,
ਸੀਨ ਰੋਲ ਮਿਲ ਜਾਂਦਾ ਨਾ, ਫਿਰ ਬਖੂਬੀ ਨਾਲ ਨਿਭਾਉਂਦੇ ਆ ਸਾਡੇ।
ਹਾਂ ਹਾਂ, ਸਹੀ।
ਬਿਲਕੁਲ।
ਤੇ ਉਸ ਤੋਂ ਬਾਅਦ ਜੱਸ, ਸਾਡੇ ਜੱਸ ਜੀ, ਇਹ ਵੀ ਬਹੁਤ ਸੋਹਣੇ ਆਰਟਿਸਟ ਨੇ, Carry on Bablu, thank you ਜੀ। ਸਾਡੇ ਨਰਿੰਦਰ ਜੀ ਫੇਰ ਦੁਬਾਰਾ ਤੋਂ ਕਮੈਂਟ ਕਰਿਆ ਇਹਨਾਂ ਨੇ। ਤੇ ਇਹ GS Cheema 2003, ਇਹਨਾਂ ਦਾ ਵੀ ਮਾਮੇ ਪ੍ਰਤੀ ਨਸੀਬੋ ਦਾ ਪਿਆਰ ਜਾਗਿਆ ਕਹਿੰਦਾ, ਤੇ ਇਹਨਾਂ ਨੇ ਵੀ ਬਹੁਤ ਸੋਹਣਾ ਕਮੈਂਟ। ਬਲਜੀਤ ਸਿੰਘ ਜੀ, ਬਾਬਾ ਤੇ ਬਬਲੂ ਬਾਈ, thank you ਬਾਈ, ਸਾਡੇ ਪ੍ਰਤੀ ਦੋਵਾਂ thank you. ਤੇ ਅਮਰਜੀਤ ਕੌਰ ਬਾਈ ਦਾ ਲੱਗਦਾ ਫੇਰ ਤੋਂ ਦੁਬਾਰਾ ਕਮੈਂਟ ਆਏਗਾ, ਅਮਰਜੀਤ ਕੌਰ 107। ਤੇ ਮੁਹੰਮਦ ਅਸਲਮ ਦੁਬਾਰਾ ਕਮੈਂਟ ਕੀਤਾ। ਫੇਰ ਜੋਬਨ ਕਲਾਰਾ ਕਾਲੜਾ, ਹਾਂ ਜੋਬਨ ਕਾਲੜਾ।
ਹਾਂ, ਆ ਗਿਆ ਬਈ। ਲੈ ਬਈ, ਸੀਨ ਚੱਲ ਪਿਆ, ਮੈਂ ਜਾਣਾ।
ਸੋ thank you ਬਾਈ। ਹਾਂ, ਸੀਨ ਚੱਲ ਪਿਆ। ਤੇ ਹਾਂਜੀ, ਸਾਡਾ ਸੁਣ ਲਓ ਵੀ ਸੀ ਨਾ। ਤੇ ਸਾਡੀ ਇਹ ਚਰਨੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡੀ ਆਪਣੀ ਚਰਨੋ।
ਹਾਂ
ਮੈਨੂੰ ਜਾਣਦੇ ਹੋ ਜਿਹੜੇ ਜਿਹੜੇ ਮੈਨੂੰ ਜਾਣਦੇ ਆ, ਕਮੈਂਟ 'ਚ ਦੱਸਿਓ ਪਲੀਜ਼।
ਹਾਂ, ਇਹਨਾਂ ਬਾਰੇ ਵੀ ਕਮੈਂਟ ਕਰਿਆ ਕਰੋ, ਇਹਨਾਂ ਤੋਂ ਵੀ ਤੁਹਾਡੇ ਨਾਮ ਬੁਲਾਉਂਗਾ ਇੱਕ ਵਾਰੀ ਹਨਾ ਸਾਰਿਆਂ ਤੋਂ।
ਹਾਂਜੀ, ਜ਼ਰੂਰ ਜੀ।
ਹਾਂ ਹਾਂਜੀ ਬਾਈ, ਆ ਗਏ। ਸੋ ਬਾਈ ਫਿਰ ਮਿਲਦੇ ਹਾਂ ਹਨਾ, ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ। Thank you ਜੀ।
ਸਤਿ ਸ਼੍ਰੀ ਅਕਾਲ ਜੀ।
ਜਿਨ੍ਹਾਂ ਦੇ ਨਾਮ ਰਹਿ ਗਏ ਅਸੀਂ ਦੁਬਾਰਾ ਫਿਰ ਤੋਂ ਬੋਲਾਂਗੇ, ਸੋ ਮਾਫੀ।
ਉਹ ਸ਼ੂਟ ਆ ਗਿਆ ਜੀ ਉਧਰ, ਤਾਂ ਕਰਕੇ ਸਾਨੂੰ।
ਹਾਂ, ਆ ਗਈ ਜੀ।